ਜਿਹੜਾ ਇਹ ਬਿੱਲ ਹੈ ਨਾ, ਤੁਹਾਨੂੰ ਇਹ ਹਜੇ ਤੱਕ ਨਹੀਂ ਪਤਾ ਲੱਗਿਆ, ਉਹ ਕੱਲੇ ਨਾਮ 'ਚ ਹੀ ਉਲਝਾਈ ਫਿਰਦਾ ਤੁਹਾਨੂੰ ਵੀ ਮਹਾਤਮਾ ਗਾਂਧੀ ਤੋਂ ਨਾਮ ਬਦਲ ਕੇ ਰਾਮ ਜੀ ਕਿਉਂ ਕਰਤਾ। ਉਹ ਅਸਲ 'ਚ ਜਿਹੜੀ ਆਤਮਾ ਮਾਰਤੀ ਇਸ ਬਿੱਲ ਦੀ, ਉਹਦੇ ਬਾਰੇ ਸੋਚੋ। ਇੱਥੇ 14 ਘੰਟਿਆਂ 'ਚ ਇਹਨਾਂ ਨੇ ਬਦਲਤਾ ਜੀ, ਸਿਰਫ 14 ਘੰਟਿਆਂ 'ਚ। ਆਹ ਗੱਲ ਕਰੋ ਕਦੇ, ਕੀ ਕਾਹਲੀ ਸੀ ਇੰਨੀ ਵੀ 14 ਘੰਟਿਆਂ 'ਚ ਬਿੱਲ ਲਿਆ ਕੇ ਉਹ ਮਾਰਿਆ ਚੱਕ ਕੇ। ਹੈਂ, ਉਹ ਨਾਮ ਰੱਖਤਾ ਰਾਮ ਜੀ, ਤੁਹਾਨੂੰ ਐਂ ਲੱਗਦਾ ਮਹਾਤਮਾ ਗਾਂਧੀ ਥਾਂ ਤੇ ਰਾਮ ਜੀ ਕਰਤਾ। ਉਹ ਅੰਦਰ ਪੜ੍ਹੋ ਬਿੱਲ ਨੂੰ, ਜਿਹਦੀ ਲੀਗਲ ਗਰੰਟੀ ਹੈਗੀ ਸੀ, ਉਹੀ ਲੀਗਲ ਗਰੰਟੀ ਤੋੜਤੀ ਇਹਨਾਂ ਨੇ। ਪਹਿਲਾਂ ਲੀਗਲ ਗਰੰਟੀ ਸੀ, ਬੰਦਾ ਮੰਗ ਸਕਦਾ ਸੀ ਰੋਜ਼ਗਾਰ, ਹੁਣ ਉਹ ਵੀ ਤੋੜਤੀ। ਕਹਿੰਦੇ ਨਾ, ਜਦੋਂ ਅਸੀਂ ਚਾਹਾਂਗੇ ਉਦੋਂ ਦੇਵਾਂਗੇ। ਜਨਾਬ ਜੀ, ਉਹ ਗਰੀਬਾਂ ਦੇ ਗਰਦਨ ਤੇ ਐਸਾ ਕੁਹਾੜਾ ਲੈ ਕੇ ਬੈਠਾ ਬੰਦਾ, ਇਹਦੀ ਗੱਲ ਕਰੋ ਕਦੇ। ਸੈਂਟਰ ਨੇ ਕੰਮ ਆਪਦੇ ਹਿੱਸੇ ਹੱਥ 'ਚ ਲੈ ਲਿਆ, ਅਸੀਂ ਦੱਸਿਆ ਕਰਾਂਗੇ। ਬਈ ਦਿੱਲੀ ਬੈਠਿਆਂ ਨੂੰ ਕੀ ਪਤਾ ਵੀ ਭੁੱਚੋ ਮੰਡੀ ਦੇ ਪਿੰਡਾਂ 'ਚ ਕਿਹੜੇ ਕੰਮ ਨੇ? ਦਿੱਲੀ ਬੈਠਿਆਂ ਨੂੰ ਕੀ ਪਤਾ ਜਿਹੜੇ ਪਿੰਡਾਂ 'ਚ ਤੁਸੀਂ ਨਾਂ ਲਏ ਸੀ ਹੁਣ ਕੋਟਕਪੂਰੇ ਦੇ, ਵੀ ਉਹਨਾਂ ਪਿੰਡਾਂ 'ਚ ਕੀ ਕੰਮ ਹੋਣ ਵਾਲਾ, ਉੱਥੋਂ ਉੱਥੋਂ ਆਇਆ ਕਰੂਗਾ ਜੀ। ਨਹੀਂ ਕਰਨਾ, ਫੇਰ ਕੀ ਕਰ ਲਓਗੇ ਜੀ? ਸੰਤ ਰਾਮ ਉਦਾਸੀ ਕਹਿੰਦਾ, ਜਿੱਥੇ ਤੰਗ ਨਾ ਸਮਝਣ ਤੰਗੀਆਂ ਨੂੰ, ਜਿੱਥੇ ਮਿਲਣ ਅੰਗੂਠੇ ਸੰਘੀਆਂ ਨੂੰ, ਜਿੱਥੇ ਵਾਲ ਤਰਸਦੇ ਕੰਘੀਆਂ ਨੂੰ, ਨੱਕ ਵਗਦੇ ਅੱਖਾਂ ਚੁੰਨੀਆਂ ਤੇ ਦੰਦ ਕਰੇੜੇ, ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਤਾਂ ਪਹਿਲੀਂ ਤੰਗੀਆਂ ਨੂੰ ਤੰਗ ਨਹੀਂ ਸਮਝ ਰਹੇ, ਉਹਨਾਂ ਦੇ ਤਾਂ ਜੰਮਦਿਆਂ ਦੇ ਗਲ ਗੂਠੇ ਮਿਲਦੇ ਨੇ, ਇੱਕ ਗੂਠਾ ਹੋਰ ਕਿਉਂ ਦੇਈ ਜਾਂਦੇ ਹੋ ਮੋਦੀ ਸਾਹਿਬ? ਇਹ ਜੀ ਰਾਮ ਜੀ ਰੱਖ ਲਿਆ ਨਾਂ। ਉਹ ਲੋਕਾਂ ਨੇ ਕੀ ਲੈਣਾ ਨਾਂ ਤੋਂ, ਲੋਕਾਂ ਦੇ ਚੁੱਲ੍ਹਿਆਂ ਦੀ ਅੱਗ ਦੀ ਫਿਕਰ ਕਰੋ। ਉਹ ਲੋਕ ਕਹਿੰਦੇ ਜੋ ਮਰਜ਼ੀ ਨਾਂ ਰੱਖ ਲਓ, ਸਾਨੂੰ ਰੋਟੀ ਮਿਲੂ ਜਾਂ ਨਹੀਂ। ਲੋਕ ਇਹ ਕਹਿੰਦੇ ਨੇ ਜੇ ਹੱਕ ਮਾਰ ਕੇ ਕੋਈ ਸਕੀਮ ਚਲਾਓਗੇ ਤਾਂ ਭਾਵੇਂ ਰਾਮ ਜੀ ਦਾ ਨਾਂ ਰੱਖ ਲਓ, ਜਿਹਦਾ ਮਰਜ਼ੀ ਰੱਖ ਲਓ, ਉਹਦੇ ਨਾਲ ਪੁੰਨ ਨਹੀਂ ਮਿਲਣਾ ਤੁਹਾਨੂੰ, ਪਾਪ ਹੀ ਮਿਲੂ। ਉਹਨਾਂ ਦੇ ਗਰੀਬਾਂ ਦੀਆਂ ਦਿਹਾੜੀਆਂ ਨੂੰ ਪੈ ਨਿਕਲੇ ਤੁਸੀਂ। ਐਂ ਕਰੋਗੇ ਵਿਕਸਿਤ ਭਾਰਤ, ਐਂ ਬਣੋਗੇ ਵਿਸ਼ਵ ਗੁਰੂ? ਸੋ ਇਹ ਸੈਂਟਰ ਸਰਕਾਰ ਦੀ ਬਹੁਤ ਕੋਝੀ ਚਾਲ ਹੈ, ਗਰੀਬਾਂ ਦਾ ਮੂੰਹ ਬੰਦ ਕਰਨ ਦੀ, ਗਰੀਬਾਂ ਦੇ ਮੂੰਹ ਚੋਂ ਰੋਟੀ ਖੋਹਣ ਦੀ। ਮੈਂ ਇਸ ਰੈਜ਼ੋਲੂਸ਼ਨ ਦਾ ਸਮਰਥਨ ਕਰਦਾ ਤੇ ਇਹਨੂੰ ਸਖਤ ਲਫ਼ਜ਼ਾਂ ਦੇ ਵਿੱਚ ਭਾਵੇਂ ਲਿਫਾਫੇ ਤੇ ਲਾਲ ਅੱਖਰਾਂ ਨਾਲ ਲਿਖ ਕੇ ਭੇਜ ਦਿਓ ਕਿ ਪੰਜਾਬ ਵੱਲੋਂ ਆਇਆ, ਇਹਨੂੰ ਤੁਸੀਂ ਇਗਨੋਰ ਨਹੀਂ ਕਰ ਸਕਦੇ। ਸਾਡੇ ਗਰੀਬਾਂ ਦੇ ਸਭ ਤੋਂ ਵੱਧ ਐਸਸੀ ਜਿਹੜੀ ਪਰਸੈਂਟੇਜ ਵਾਈਜ਼ ਆਬਾਦੀ ਹੈ, ਉਹ ਸਾਡੇ ਪੰਜਾਬ ਦੀ ਹੈ। ਦੇਸ਼ ਦੇ ਵਿੱਚ ਸਭ ਤੋਂ ਵੱਧ ਸਾਡੇ ਕੋਲੇ ਆਬਾਦੀ ਹੈ। ਅਸੀਂ ਪੰਜਾਬ ਦੇ ਗਰੀਬਾਂ ਦੇ ਹੱਕਾਂ ਤੇ ਡਾਕਾ ਨਹੀਂ ਵੱਜਣ ਦੇਵਾਂਗੇ। ਅਸੀਂ ਜਿਸ ਪੱਧਰ ਤੱਕ ਵੀ ਲੜਨਾ ਪਿਆ, ਵਿਧਾਨਕ ਪੱਧਰ ਤੇ ਲੜ ਰਹੇ ਹਾਂ, ਕੱਲ੍ਹ ਨੂੰ ਸੜਕਾਂ ਤੇ ਲੜਨਾ ਪਿਆ, ਉੱਥੇ ਵੀ ਲੜਾਂਗੇ। ਤੁਸੀਂ ਨਾਲ ਜਾਣਾ ਹੈ, ਤੁਹਾਨੂੰ ਸੱਦਾ ਪੱਤਰ ਦੇਵਾਂਗੇ। ਆਓ ਇਕੱਠੇ ਹੋ ਕੇ ਗਰੀਬਾਂ ਦੇ ਹੱਕ 'ਚ ਆਪਾਂ ਹਾਅ ਦਾ ਨਾਅਰਾ ਮਾਰੀਏ, ਗਰੀਬਾਂ ਦੇ ਜਿਹੜੇ ਹੱਕ ਨੇ ਉਹਨਾਂ ਨੂੰ ਲੈ ਕੇ ਦਈਏ।